ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿਲਾ रायपुर ਦੀ 올림픽ਸ ਹੁੰਦੀ ਹੈ ਉੱਥੇ ਵਿਰਾਸਤੀ ਖੇਡਾਂ ਉਹਨਾਂ ਦਾ ਆਯੋਜਨ ਕੀਤਾ ਜਾਂਦਾ ਹੈ ਹਰ ਸਾਲ ਕਿਲਾ रायपुर ਦੀ ਖੇਡ ਆਯੋਜਨ ਦੀ ਕਮੇਟੀ ਉਹ ਵੀ ਮੇਰੇ ਨਾਲ ਨੇ ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਆਪਣੇ ਗਰੇਵਾਲ ਸਾਹਿਬ ਕਰਨਲ सुरेंद्र ਸਿੰਘ ਗਰੇਵਾਲ ਸਾਹਿਬ ਉਹ ਮੇਰੇ ਨਾਲ ਨੇ ਐਮਐਲਏ ਸਾਹਿਬ ਦੀ ਬੇਟੀ ਐਮਐਲਏ ਸਾਹਿਬ ਉਹਨਾਂ ਦੇ ਰਿਪਰੈਜ਼ੈਂਟੇਟਿਵ ਉਹ ਵੀ ਸਾਰੇ ਮੇਰੇ ਨਾਲ ਨੇ ਕਮੇਟੀ ਦੇ ਸਮੂਹ ਮੈਂਬਰਸ ਉਹ ਮੇਰੇ ਨਾਲ ਨੇ ਇਸ ਬਿਲੇ ਬੈਠੇ ਹੋਣੇ ਡੀਐਸਓ ਸਾਹਿਬ 3डीसीडी ਐਸਟੀਐਮ ਈਸਟ ਹੋਰ ਸਮੂਹ ਨੋਡਲ ਅਫਸਰ ਅਸਿਸਟੈਂਟ ਨੋਡਲ ਅਫਸਰ ਜੀਡੀ ਵਿਰਾਸਤੀ ਖੇਡਾਂ ਨੂੰ ਜਿਹੜਾ ਹੈਗਾ ਸਮੁੱਚੇ ਢੰਗ ਨਾਲ ਕਰਾਉਣਗੇ ਉਹ ਸਾਰੇ ਨਾਲ ਨੇ ਕਿਲਾ ਰਾਏਪੁਰ ਦੀ ਵਿਰਾਸਤੀ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਸ ਵਾਰ ਦੀ ਸਪੈਸ਼ਲ ਅਟਰੈਕਸ਼ਨ ਇਹ ਹੈਗੀ ਹੈ ਕਿ ਡਿਪਾਰਟਮੈਂਟ ਆਫ ਐਨੀਮਲ ਹੈਸਬੈਂਟਰੀ ਵੱਲੋਂ ਇਸ ਵਾਰ ਲੈਟਰ ਵੀ ਦਿੱਤਾ ਗਿਆ ਹੈ ਕਿ ਜਿਹੜੀ ਬੁਲਕਾਟ ਰੇਸ ਹੈ ਬੈਲ ਗੱਡੀ ਦੀ ਜਿਹਨੂੰ ਆਪਾਂ ਦੌੜਾਂ ਕਹਿੰਦੇ ਆ ਉਹ ਇਸ ਵਾਰ ਹੋਣ ਜਾ ਰਹੀ ਹੈ ਔਰ 30 ਜਨਵਰੀ ਨੂੰ ਉਹਦਾ ਆਯੋਜਨ ਇਸ ਦਾ ਸ਼ੁਭਾਰੰਭ ਕੀਤਾ ਜਾਊਗਾ ਔਰ ਇਹ ਜਿਹੜੀ 3 ਦਿਨ ਦਾ ਇਹ ਪ੍ਰੋਗਰਾਮ ਚੱਲੇਗਾ 30 ਜਨਵਰੀ 31 ਜਨਵਰੀ ਤੇ 1 ਫਰਵਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਟੂਰਿਜ਼ਮ ਮਿਨਿਸਟਰ ਸਾਹਿਬ ਔਰ ਮਾਨਯੋਗ ਆਪਣੇ ਕੁਡੀਆਂ ਸਾਹਿਬ ਉਹ ਵੀ ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਬਣ ਰਿਹਾ ਹੈ ਤੇ ਉਹ ਵੀ ਇਸ ਇਨ ਦਿਨਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਆਨ ਦੇ ਸ਼ਿਰਕਤ ਕਰਨਗੇ ਔਰ ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹੋਰ ਵੀ ਅ بڑے ਪ੍ਰੋਗਰਾਮ ਜਿਹੜੇ ਹੈਗੇ ਉਹ ਖੇਲੇ ਜਾਣਗੇ ਜੋ ਜਿਵੇਂ ਕਿ hockey match ਕਬੱਡੀ ਸ਼ਾਰਟ ਪੁੱਟ 100 ਮੀਟਰ ਦੀ ਦੌੜਾ ਆਦਿ ਇਸ ਤਰ੍ਹਾਂ ਦੇ ਇਹ ਸਾਰੇ ਜਿੰਨੇ ਵੀ ਖੇਡ ਹੈਗੇ ਆ ਉਹ ਸਾਰੇ ਤਿੰਨ ਦਿਨ ਜਿਹੜਾ ਲਗਾਤਾਰ ਚੱਲਣਗੇ ਔਰ ਮੈਂ ਸਾਰੇ ਕਮੇਟੀ ਮੈਂਬਰਸ ਦਾ ਔਰ ਸਾਡੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਦਾ ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਪ੍ਰੋਗਰਾਮ ਨੂੰ ਸਪான்ਸਰ ਕਰ ਰਹੇ ਹਨ ਔਰ ਇਸ ਪ੍ਰੋਗਰਾਮ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ ਤਾਂ ਜੋ ਵਤਵ ਵਤ ਲੋਕਾਂ ਨੂੰ ਕੀ ਲੈ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਔਰ ਦੇਖਣ ਨੂੰ ਧੰਨਵਾਦ ਕਹਦੇ ਕਿ ਪਹਿਲੇ ਲੱਗਿਆ ਦੁਬਾਰਾ ਜਾਇਗਾ ਪਰ ਕੋਈ ਲਾਇਕ ਕੋਈ ਕੋਈ ਖਾਸ ਕਮੇਟੀ ਨਹੀਂ ਵੀ ਫਟੇ ਸਟਾਫ ਨਹੀਂ ਦਾ ਜਿੱਥੇਗਾ ਕਿ ਦੁਬਾਰਾ ਕਰਿਆ ਜਾਣਾ ਨਹੀਂ ਬਿਲਕੁਲ ਜਿਹੜਾ ਕਿ ਜੋ ਐਸਓਪੀ ਬਣ ਕੇ ਆਇਆ ਹੈ ਕਿ ਵੀ ਜਿਹੜਾ ਐਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਔਰ ਜਿਹੜੀ ਟਰਮਸ ਐਂਡ ਕੰਡੀਸ਼ਨ ਹੈ ਕਿ ਉੱਤੇ ਡਾਕਟਰਸ ਨੂੰ ਮੌਜੂਦ ਹੋਣਾ ਹੈ ਉਹਨਾਂ ਨੂੰ ਕੋਈ क्रੂਅਲਟੀ ਨਾ ਹੋਵੇ ਉਹਨਾਂ ਵਾਸਤੇ ਜਿਹੜਾ ਹੈਗਾ ਪ੍ਰੋਪਰ ਟਾਈਮਲੀ ਫੂਡ ਔਰ ਪਾਣੀ ਦਾ ਅਰੇਂਜਮੈਂਟ ਡਾਕਟਰਸ ਦਾ ਅਰੇਂਜਮੈਂਟ ਉਹ ਸਾਰਾ ਕੁਝ ਉੱਤੇ ਕੀਤਾ ਜਾਊਗਾ ਔਰ ਜਿਹੜੀ ਵੀ ਗਾਈਡਲਾਈਨਸ ਨੇ ਉਸ ਪੂਰੀਆਂ ਗਾਈਡਲਾਈਨਸ ਫੋਲੋ ਪ੍ਰੋਪਰ ਡਿਊਟੀਆਂ ਲੱਗਣਗੀਆਂ ਔਰ ਉਸ ਦੇ ਨਾਲ ਹੀ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਮੈਨੇਜਮੈਂਟ ਕਮੇਟੀ ਵੀ ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖੇ ਕਿਉਂਕਿ ਬਹੁਤ ਸਾਲਾਂ ਬਾਅਦ ਜਿਹੜਾ ਹੈਗਾ ਫਿਰ ਤੋਂ ਇੱਕ ਵਾਰ ਮੁੜ ਇਹ ਸ਼ੁਰੂਆਤ ਹੋਣ ਜਾ ਰਹੀ ਹੈ ਸਰ ਜੇ ਗੱਲ ਕਰਾਂ ਕੋਈ ਮੀਟਿੰਗ ਹੋਈ ਹੈ ਤੁਹਾਡੀ ਦੌਰਾਨ ਜਿਹੜੇ ਮੀਟਿੰਗ ਨਾਲ ਕੋਈ ਬੈਠਕ ਤਾਂ ਨੂੰ ਪਤਾ ਹੀ ਹੋਵੇਗਾ ਵੀ ਲਾਸਟ ਈਅਰ ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸੀਗੇ ਔਰ ਉੱਥੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਧੰਨਵਾਦ ਰੈਲੀ ਜਿਹਨੂੰ ਕਿਹਾ ਸੀਗਾ ਔਰ ਪਿੰਡ ਵਾਲਾ ਨੇ ਔਰ ਲੋਕਾਂ ਨੇ ਕਮੇਟੀ ਨੇ ਸਮੂਚੀ ਕਮੇਟੀ ਨੇ ਧੰਨਵਾਦ ਕੀਤਾ ਸੀ ਜਦੋਂ ਇਹ ਜਦੋਂ ਇਹ ਇਸ ਇਸ ਚੀਜ਼ ਦੀ ਪ੍ਰਵਾਨਗੀ ਮਿਲਦੀ ਸੀ ਤਾਂ ਉਸ ਵੇਲੇ ਸਾਡੇ ਨਾਲ ਗੱਲਾਂ ਹੋਈਆਂ ਸੀ ਕਿ ਉਹਨਾਂ ਦੇ ਨਾਲ ਔਰ ਬਹੁਤ ਖੁਸ਼ ਸੀਗੇ ਔਰ ਉਹਨਾਂ ਨੇ ਵੀ ਆਸ਼ਵਾਸ਼ਣ ਦਿੱਤਾ ਸੀ ਵੀ ਅਸੀਂ ਪੁੱਤਾਂ ਵਾਂਗ ਜਿਹੜਾ ਹੈਗਾ ਇਹਨਾਂ ਨੂੰ ਪਾਲਦੇ ਨੇ ਔਰ ਇਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਆਸ਼ਵਾਸ਼ਣ ਜਿਹੜਾ ਦਿੱਤਾ ਸੀ ਨੇ ਬਿਲਕੁਲ ਜਿਓ ਵੀ ਗਾਈਡਲਾਈਨ ਸਾਨੂੰ ਦਿੱਤੀਆਂ ਗਈਆਂ ਬੜੀ ਡਿਟੇਲਡ ਗਾਈਡਲਾਈਨਸ ਹੈ ਕਿ ਤੁਸੀਂ ਆ ਡੂਜ਼ ਐਂਡ ਡੋਂਜ਼ ਜਿਹਨੂੰ ਆਪਾਂ ਕਹਿੰਦੇ ਆਂ ਕਿ ਆ ਚੀਜ਼ ਆਪਾਂ ਕਰ ਸਕਦੇ ਆਂ ਆ ਚੀਜ਼ ਆਪਾਂ ਨਹੀਂ ਕਰ ਸਕਦੇ ਡਾਕਟਰਸ ਦੀ ਟੀਮ ਮੌਜੂਦ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੂੰ ਪ੍ਰੋਪਰ ਕੇਅਰ ਕਰੇ ਔਰ ਐਮਬੂਲੈਂਸ ਇਸ ਤਰ੍ਹਾਂ ਦੇ ਇੰਜੈਕਸ਼ਨਸ ਜੋ ਵੀ ਮੈਡੀਸਿਨਸ ਹਰ ਚੀਜ਼ ਉੱਤੇ ਮੌਜੂਦ ਹੋਊਗੀ ਔਰ ਹਰ ਚੀਜ਼ ਜਿਹੜੇ ਡੂਜ਼ ਐਂਡ ਡੋਂਜ਼ ਹੈ ਫੋਲੋ ਕਰਕੇ ਚੱਲਣਗੇ